ਬਹੁਤ ਵੱਡੀ ਖਬਰ ਆ, ਜਿਵੇਂ ਕਿ ਬਾਦਲਾਂ ਦੇ ਉੱਤੇ ਗੇਮ ਕਿਹਨੇ ਪਾ ਦਿੱਤੀ ਹੈ, ਕਿਉਂਕਿ ਪੰਜਾਬ ਦੇ ਨਾਲ ਬਹੁਤ ਵੱਡਾ ਧੋਖਾ ਹੋ ਰਿਹਾ ਸੀ। ਔਰ ਇਹਦੇ ਨਾਲ ਹੀ ਇੱਕ ਹੋਰ ਵੱਡੀ ਖਬਰ ਨੇ ਦਸਤਕ ਦੇ ਦਿੱਤੀ ਹੈ, ਜਿਹੜਾ ਕਿ ਸੁਖਬੀਰ ਸਿੰਘ ਬਾਦਲ ਦੇ ਸਾਲਾ ਸਾਹਿਬ ਬਿਕਰਮ ਸਿੰਘ ਮਜੀਠੀਆ, ਉਹਨਾਂ ਦੇ ਅੱਗੇ ਸਾਲਾ ਸਾਹਿਬ ਗਜਪਤ ਸਿੰਘ, ਯਾਨੀ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਸਾਲਾ ਸੀ, ਉਹਨੂੰ ਪੰਜਾਬ ਦੇ ਅੰਦਰ ਪਹਿਲੇ ਲੋਕ ਕਹਿ ਰਹੇ ਸੀ, ਕਹਿੰਦੇ ਜੀ ਇਹ ਆਪਣੇ ਸਾਲੇ ਨੂੰ ਵੀ ਫਸਾਊਗਾ। ਨਾਲ ਉਹਨਾਂ ਦੀ ਘਰਵਾਲੀ ਦਾ ਵੀ ਨਾਮ ਕਈ ਵਾਰ ਸਾਹਮਣੇ ਆਇਆ। ਵਿਜੀਲੈਂਸ ਬਿਊਰੋ ਨੇ ਨੋਟਿਸ ਜਾਰੀ ਕਰ ਦਿੱਤੇ ਸੀ। ਔਰ ਹੁਣ ਬਿਕਰਮ ਸਿੰਘ ਮਜੀਠੀਏ ਦਾ ਸਾਲਾ ਕਿਵੇਂ ਫਸਦਾ ਔਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਔਰ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਪੰਜਾਬ ਦੇ ਨਾਲ ਧੋਖਾ ਕਿਵੇਂ ਹੋ ਰਿਹਾ ਸੀ, ਅੱਜ ਤੁਹਾਡੇ ਸਾਹਮਣੇ ਜਿਹੜੀ ਖਬਰ ਦਿਖਾਉਣ ਜਾ ਰਹੇ ਹਾਂ ਨਾ, ਪੰਜਾਬ ਦੇ ਲੋਕਾਂ ਦੇ ਪੈਰਾਂ ਥੱਲੋਂ ਜ਼ਮੀਨ ਹਿੱਲ ਜਾਣੀ ਆ। ਜਿਹੜੀ ਗੱਲ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ ਵੀ ਰੌਲਾ ਪਿਆ ਸੀ, ਉਸ ਖਬਰ ਤੇ ਵੀ ਮੋਹਰ ਲੱਗੀ ਹੈ। ਔਰ ਗੇਮ ਕਿਹਨੇ ਪਾਈ ਹੈ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਯਾਨੀ ਉਹੀ ਪਾ ਸਕਦਾ ਜਿਹਨੇ ਬਿਕਰਮ ਸਿੰਘ ਮਜੀਠੀਏ ਦੀਆਂ ਜੜ੍ਹਾਂ ਹਿਲਾ ਦਿੱਤੀਆਂ ਨੇ ਔਰ ਇਹਨਾਂ ਬਾਦਲਾਂ ਦੀਆਂ ਹਿਲਾ ਦਿੱਤੀਆਂ ਨੇ। ਅੱਜ ਜਿਹੜੀ ਖਬਰ ਤੁਸੀਂ ਵੇਖੋਗੇ, ਇੱਕ ਇੱਕ ਪੰਜਾਬੀ ਨੂੰ ਸੁਣ ਕੇ ਇਸ ਗੱਲ ਦੀ ਹੈਰਾਨੀ ਹੋਣੀ ਹੈ। ਸਬੂਤਾਂ ਦੇ ਨਾਲ ਤੁਹਾਨੂੰ ਇਹ ਖਬਰ ਦਿਖਾਵਾਂਗੇ, ਕਿਉਂਕਿ ਕਈ ਸਾਰੇ ਅਕਾਲੀ ਦਲ ਦੇ ਨੇਤਾ ਨੇ, ਸੁਖਬੀਰ ਸਿੰਘ ਬਾਦਲ ਵੀ ਖੁਦ ਇਸ ਗੱਲ ਨੂੰ ਨਹੀਂ ਨਕਾਰ ਸਕਦੇ, ਕਿਉਂਕਿ ਉਹਨਾਂ ਦਾ ਕਰਵਾਇਆ ਹੋਇਆ ਸਬੂਤ ਅੱਜ ਤੁਹਾਡੇ ਸਾਹਮਣੇ ਦਿਖਾਵਾਂਗੇ ਕਿ ਉਹ ਮੁੱਕਰ ਵੀ ਨਾ ਜਾਣ। ਆਰਟੀਆਈ ਰਾਹੀਂ ਇੱਕ ਐਪਲੀਕੇਸ਼ਨ ਪਾ ਕੇ ਇੱਕ ਸਰਟੀਫਿਕੇਟ ਕਰਵਾਇਆ ਗਿਆ, ਉਸੇ ਦੇ ਆਧਾਰ ਤੇ ਤੁਹਾਡੇ ਸਾਹਮਣੇ ਖਬਰ ਦਿਖਾਵਾਂਗੇ ਕਿ ਸੁਖਬੀਰ ਸਿੰਘ ਬਾਦਲ ਆਪਣੇ ਪਿਤਾ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਅੱਜ ਤੱਕ ਪੰਜਾਬ ਦੇ ਨਾਲ ਧੋਖਾ ਕਿਵੇਂ ਕਰ ਰਹੇ ਸੀ। ਪੰਜਾਬ ਦੇ ਬੱਚੇ ਬੱਚੇ ਦੇ ਨਾਲ ਇਸ ਖਬਰ ਦਾ ਅਕਸ ਜੁੜਿਆ, ਕਿਉਂਕਿ ਚੰਡੀਗੜ੍ਹ ਦੇ ਵਿੱਚ ਜਿਹੜਾ ਰੌਲਾ ਪਿਆ ਸੀ ਨਾ, ਉਹ ਇਹਨਾਂ ਬਾਦਲਾਂ ਨੇ ਹੀ ਪਵਾਇਆ ਸੀ। ਇੱਕ ਇੱਕ ਕਰਕੇ ਦੋਵੇਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪਹਿਲੀ ਖਬਰ ਆ ਜੀ, ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਨੇ ਆਪਣੇ ਹੀ ਸਾਲਾ ਸਾਹਿਬ ਗਜਪਤ ਸਿੰਘ ਨੂੰ ਫਸਾ ਦਿੱਤਾ ਹੈ। ਉਹਨੂੰ ਕਿਉਂ ਫਸਾ ਦਿੱਤਾ ਹੈ? ਕਿਉਂਕਿ ਜਿੰਨੀਆਂ ਵੀ ਡੀਲਾਂ ਬਿਕਰਮ ਸਿੰਘ ਮਜੀਠੀਆ ਕਰਦਾ ਸੀ, ਉਹਨਾਂ ਦੇ ਵਿੱਚ ਉਹਦਾ ਹਿੱਸਾ ਪੱਤੀ ਸੀ। ਐਸੇ ਕਰਕੇ ਵਿਜੀਲੈਂਸ ਬਿਊਰੋ ਨੇ ਉਹਨਾਂ ਨੂੰ ਨੋਟਿਸ ਕੱਢੇ ਸੀ। ਔਰ ਹੁਣ ਉਹਨਾਂ ਦਾ ਸਾਲਾ ਗਜਪਤ ਸਿੰਘ ਕਿਵੇਂ ਫਸ ਜਾਂਦਾ ਔਰ ਇਹਨਾਂ ਦੀ ਪਤਨੀ ਗਨੀਵ ਕੌਰ ਮਜੀਠੀਆ ਐਮਐਲਏ, ਉਹ ਕਿਵੇਂ ਫਸ ਜਾਂਦੀ ਹੈ, ਇਹ ਦੋਵੇਂ ਖਬਰਾਂ ਸਾਂਝੀਆਂ ਕਰਾਂਗੇ, ਕਿਉਂਕਿ ਉਹਨਾਂ ਦੀ ਪਤਨੀ ਨੂੰ ਪਹਿਲਾਂ ਵੀ ਕਈ ਵਾਰ ਨੋਟਿਸ ਕੱਢੇ ਗਏ ਆ, ਪਰ ਕੋਆਪਰੇਟ ਨਹੀਂ ਕੀਤਾ ਗਿਆ। ਐਸੇ ਕਰਕੇ ਤਾਂ ਪੰਜਾਬ ਦੀ ਸਰਕਾਰ, ਪੰਜਾਬ ਦਾ ਪ੍ਰਸ਼ਾਸਨ ਇਹਨਾਂ ਲੋਕਾਂ ਦੇ ਵਿਰੁੱਧ ਹੋ ਜਾਂਦਾ ਹੈ। ਪਰ ਬਾਦਲਾਂ ਦੀ ਖਬਰ ਸੁਣਨ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਦੀ ਖਬਰ ਸੁਣੋ। ਉਸ ਤੋਂ ਬਾਅਦ ਸੁਖਬੀਰ ਬਾਦਲ ਔਰ ਪ੍ਰਕਾਸ਼ ਸਿੰਘ ਬਾਦਲ ਦੀ ਪੋਲ ਔਰ ਇਹਨਾਂ ਦੇ ਉੱਤੇ ਆਰਟੀਆਈ ਦੇ ਰਾਹੀਂ ਕਢਵਾਇਆ ਹੋਇਆ ਸਰਟੀਫਿਕੇਟ ਕਿਵੇਂ ਤੁਹਾਡੇ ਸਾਹਮਣੇ ਤੁਹਾਡੇ ਵੀ ਹੋਸ਼ ਉਡਾਊਗਾ, ਉਸ ਤੇ ਵੀ ਖਬਰ ਸਾਂਝੀ ਕਰਾਂਗੇ। ਸੁਣੋ।
ਜਿਹੜਾ ਗਜਪਤ ਸਿੰਘ ਹੈ, ਇਹਦਾ FIR ਚ ਵੀ ਨਾਂ ਹੈ ਮਜੀਠੀਏ ਦੇ ਨਾਲ, ਯਾਨੀ ਜਿਹਨੂੰ ਅਸੀਂ ਕਹਿ ਸਕਦੇ ਹਾਂ ਵੱਡਾ ਤੇ ਨਹੀਂ ਪਰ ਬਰਾਬਰ ਦਾ ਅਪਰਾਧੀ ਬਣਾਇਆ ਹੋਇਆ FIR 'ਚ। ਇਹਦੇ ਤੇ ਦੋਸ਼ ਕੀ ਹਨ ਕਿ ਇਸ ਨੇ ਇਹ ਜਿਹੜੀਆਂ ਡੀਲਸ ਹੋਈਆਂ, ਉਹਨਾਂ ਦੀ ਕਨਸਪੀਰੇਸੀ ਵਿੱਚ ਇਹ ਸੀ ਔਰ ਉਹਨਾਂ ਡੀਲਾਂ ਨੂੰ ਕੰਸੀਲ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ, ਲੁਕਾਉਣ ਦੀ।
ਸੁਣ ਲਿਆ ਪੰਜਾਬ ਵਾਲੇ, ਬਿਕਰਮ ਸਿੰਘ ਮਜੀਠੀਏ ਦਾ ਜਿਹੜਾ ਸਾਲਾ ਨਾ ਗਜਪਤ ਗਰੇਵਾਲ, ਗਜਪਤ ਸਿੰਘ, ਉਹਦਾ ਇਹਦੇ ਵਿੱਚ ਰੋਲ ਦੇਖੋ ਕਿੱਡਾ ਵੱਡਾ ਸੀ। ਜਿੰਨੀਆਂ ਵੀ ਡੀਲਾਂ ਹੋ ਰਹੀਆਂ ਸੀ, ਉਹਨਾਂ ਨੂੰ ਲੁਕਾਉਣ ਦੀ ਕੋਸ਼ਿਸ਼, ਬਰਾਬਰ ਦੇ ਅਪਰਾਧੀ ਦਾ ਨਾਮ ਦਿੱਤਾ ਗਿਆ ਬਿਕਰਮ ਸਿੰਘ ਮਜੀਠੀਏ ਦੇ ਨਾਲ। ਔਰ ਹੁਣ ਸੁਖਬੀਰ ਸਿੰਘ ਬਾਦਲ ਔਰ ਪ੍ਰਕਾਸ਼ ਸਿੰਘ ਬਾਦਲ ਤੇ ਆ ਜਾਓ। ਜਿਹੜਾ ਰੌਲਾ ਪਿਆ ਸੀ ਨਾ, ਮੈਂ ਸ਼ੁਰੂਆਤ ਦੇ ਵਿੱਚ ਕਿਹਾ, ਚੰਡੀਗੜ੍ਹ ਦੇ ਵਿੱਚ ਪੰਜਾਬ ਦੀ ਚੰਡੀਗੜ੍ਹ ਦੀ ਯੂਨੀਵਰਸਿਟੀ ਨੂੰ ਲੈ ਕੇ ਉਹਦੀ NOC ਕੇਂਦਰ ਦੇ ਅਧੀਨ ਕਰਨ ਵਾਲਾ ਕੌਣ ਸੀ? ਸੁਖਬੀਰ ਸਿੰਘ ਬਾਦਲ ਦਾ ਪਿਓ, ਸੁਖਬੀਰ ਸਿੰਘ ਬਾਦਲ ਦਾ ਭਾਪਾ ਯਾਨੀ ਕਿ ਪ੍ਰਕਾਸ਼ ਸਿੰਘ ਬਾਦਲ ਔਰ ਸੁਖਬੀਰ ਸਿੰਘ ਬਾਦਲ, ਇਹਨਾਂ ਨੇ NOC ਉਹਨਾਂ ਨੂੰ ਸੌਂਪੀ ਸੀ ਕਿ ਤੁਸੀਂ ਸਾਡੀ ਪੰਜਾਬ ਦੀ ਯੂਨੀਵਰਸਿਟੀ ਜਿਹੜੀ ਚੰਡੀਗੜ੍ਹ ਨੂੰ ਲੈ ਕੇ ਰੌਲਾ ਪਿਆ ਨਾ, ਉਹ ਇਹਨਾਂ ਨੇ ਕੇਂਦਰ ਨੂੰ ਆਪਣੇ ਹੱਥੀਂ ਉਹਨਾਂ ਦੇ ਅਧੀਨ ਕੀਤੀ ਸੀ। ਤੇ ਫੇਰ ਪੰਜਾਬ ਦੇ ਉਹ ਸਟੂਡੈਂਟਾਂ ਦੇ ਸਾਹਮਣੇ ਜਾ ਕੇ ਉੱਥੇ ਉਹ ਇਹ ਗੱਲ ਨੂੰ ਜਤਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਅਸੀਂ ਪੰਜਾਬ ਹਮਦਰਦੀ ਆ, ਅਸੀਂ ਸਾਡੇ ਸਟੂਡੈਂਟਾਂ ਦੇ ਨਾਲ ਖੜੇ ਆ। ਪਰ ਨਹੀਂ, ਇਹ ਜਿੰਨੇ ਵੀ ਪੰਜਾਬ ਦੇ ਲੋਕ ਇਸ ਖਬਰ ਨੂੰ ਸੁਣਨਗੇ ਇਮਾਨਦਾਰੀ ਦੇ ਨਾਲ, ਸੱਚ ਜਾਣੋ ਕਿ ਇਹ ਖਬਰ ਬਿਲਕੁਲ ਇਹਨਾਂ ਦੇ ਉੱਤੇ ਜਾ ਲੱਗੀ ਹੈ। RTI ਦੇ ਰਾਹੀਂ ਸਰਕਾਰ ਨੇ ਇੱਕ ਸਰਟੀਫਿਕੇਟ ਕਢਵਾਇਆ, ਜਿਹਦੇ ਵਿੱਚ ਇਹ ਪਤਾ ਚੱਲਿਆ ਕਿ ਭਾਈ ਸੁਖਬੀਰ ਸਿੰਘ ਬਾਦਲ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨੇ ਔਰ ਸੁਖਬੀਰ ਸਿੰਘ ਬਾਦਲ ਨੇ ਆਪਣੀ ਮਰਜ਼ੀ ਦੇ ਤਹਿਤ ਕੇਂਦਰ ਦੇ ਹੱਥ ਪੰਜਾਬ ਦੀ ਇਹ ਯੂਨੀਵਰਸਿਟੀ ਕੀਤੀ ਹੈ। ਤਾਂ ਇੱਥੇ ਹੁਣ ਪੰਜਾਬ ਦੇ ਵਿਦਿਆਰਥੀਆਂ ਨੂੰ, ਪੰਜਾਬ ਦੇ ਸਟੂਡੈਂਟਾਂ ਨੂੰ, ਉਹਨਾਂ ਨੂੰ ਜਿਹੜੇ ਉਹਦੇ ਵਿੱਚ ਪੜ੍ਹਦੇ ਲਿਖਦੇ ਨੇ, ਉਹਨਾਂ ਲੋਕਾਂ ਨੂੰ ਸੋਚਣਾ ਚਾਹੀਦਾ। ਆਉਣ ਵਾਲੇ ਸਮੇਂ ਦੀ ਮੰਗ ਵੱਡੇ ਪੱਧਰ ਦੇ ਉੱਤੇ ਅਕਾਲੀ ਦਲ ਉਠਾ ਰਿਹਾ ਕਿ ਸਾਡੀ ਵਾਪਸੀ ਪੰਜਾਬ ਦੇ ਅੰਦਰ ਕਰਵਾਈ ਜਾਵੇ। ਪਰ ਇੱਥੇ ਸਾਡੇ ਪੰਜਾਬ ਦੇ ਇਕੱਲੇ ਸਟੂਡੈਂਟਾਂ ਹੀ ਨਹੀਂ, ਬਲਕਿ ਆਮ ਜਨਤਾ, ਜਿਹੜੇ ਦਲਿਤ ਪਰਿਵਾਰ ਨੇ, ਉਹਨਾਂ ਨੂੰ ਵੀ ਇਹ ਹਦਾਇਤ ਹੈ ਕਿ ਤੁਸੀਂ ਸੋਚ ਸਮਝ ਕੇ ਇਸ ਰਾਹ ਨੂੰ ਵਧਿਓ। ਜਿਹੜਾ ਅਕਾਲੀ ਦਲ ਤੁਹਾਡੇ ਸਾਹਮਣੇ ਦਿਖਾਵਾ ਕਰਦਾ ਨਾ, ਉਹਨਾਂ ਦੇ ਪਰਦੇ ਪਿਛਲਾ ਸੱਚ ਕੁਝ ਹੋਰ ਹੀ ਹੁੰਦਾ। ਇਹ ਤਾਂ RTI ਰਾਹੀਂ ਪਤਾ ਚੱਲ ਗਿਆ, ਤੇ ਨਹੀਂ ਤਾਂ ਸਾਡੇ ਪੰਜਾਬ ਦੇ ਲੋਕ ਵੈਸੇ ਬੁੱਧੂ ਬਣ ਜਾਂਦੇ ਨੇ। ਕਿਉਂ? ਕਿਉਂਕਿ ਪੰਜਾਬ ਦੇ ਲੋਕਾਂ ਨੂੰ 25 ਸਾਲਾਂ ਤੱਕ ਇਹਨਾਂ ਨੇ ਬਣਾ ਕੇ ਰੱਖਿਆ ਸੀ। ਇਹ ਗੱਲ ਇਸ ਗੱਲ ਦਾ ਸਬੂਤ ਹੈ।
ਆਟੇ ਦਾਲਾਂ ਦੇ ਵਿੱਚ ਗਰੀਬ ਗੁਰਬੇ ਨੂੰ ਉਲਝਾ ਕੇ ਰੱਖਿਆ, ਖਾਲੀਆਂ ਨਾਲੀਆਂ ਦੇ ਵਿੱਚ। ਵਪਾਰੀ ਆ ਜਿਹੜੇ ਜਾਂ ਕੋਈ ਬਾਣੀਏ ਬਕਾਲ ਨੇ, ਉਹਨਾਂ ਨੂੰ ਵੀ ਇਹੋ ਜਿਹੀ ਮਿੱਠੀ ਗੋਲੀ ਦਿੰਦੇ ਸੀ ਕਿ ਉਹ ਵੀ ਆਪਣਾ ਦਿਲ ਟਿਕਾ ਕੇ ਬਹਿ ਜਾਂਦੇ ਸੀ ਕਿ ਅਕਾਲੀ ਦਲ ਚੰਗਾ ਕਰੂਗਾ। ਪਰ ਆਉਣ ਵਾਲੇ ਟਾਈਮ ਦੇ ਵਿੱਚ ਤਾਂ ਇਹਨਾਂ ਨੇ ਕਰਨਾ ਹੀ ਕੀ ਆ, ਪੰਜਾਬ ਦਾ ਬੇੜਾ ਗਰਕ ਹੋ ਚੁੱਕਿਆ, ਐਦੂੰ ਵੱਧ ਨਹੀਂ ਹੁੰਦਾ। ਤਾਂ ਜਿਹੜੀਆਂ ਸਰਕਾਰਾਂ ਪੰਜਾਬ ਨੂੰ ਉਸੇ ਲੈਵਲ ਤੇ ਲਿਜਾਣਾ ਚਾਹੁੰਦੀਆਂ, ਜਿਵੇਂ ਕਿ ਕਿਹਾ ਜਾਂਦਾ ਸੀ ਨਾ ਰੰਗਲਾ ਪੰਜਾਬ, ਉਹਨਾਂ ਦੀਆਂ ਲੱਤਾਂ ਖਿੱਚਣ ਵਾਸਤੇ ਇਹਨਾਂ ਨੇ ਬਹੁਤ ਸਾਰੇ ਚੇਲੇ ਚਪਾਟੇ ਪੱਤਰਕਾਰਾਂ ਦੇ ਰੂਪ ਦੇ ਵਿੱਚ, ਜਿਹੜੇ ਅੱਜ ਸਰਕਾਰ ਦੀ ਵਿਰੋਧਤਾ ਕਰਨ ਤੇ ਉਤਾਰੂ ਹੋ ਗਏ ਨੇ। ਸੋ ਇਸ ਗੱਲਾਂ ਨੂੰ ਪੰਜਾਬ ਦੇ ਹੁਣ ਲੋਕ ਸਮਝ ਲੈਣ। ਜਿਹੜੀ ਯੂਨੀਵਰਸਿਟੀ ਨੂੰ ਲੈ ਕੇ ਰੌਲਾ ਪਿਆ ਨਾ, ਉਹ ਚੋਰੀ ਫੜੀ ਗਈ ਹੈ। Sukhbir Badal ਔਰ ਪ੍ਰਕਾਸ਼ ਸਿੰਘ ਬਾਦਲ, ਇਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਇਹ ਫੈਸਲਾ ਕੇਂਦਰ ਦੇ ਨਾਲ ਕੀਤਾ ਸੀ। ਇਹ ਗੱਲ ਤੁਸੀਂ ਵੀ ਜਾਣਦੇ ਹੋਵੋਗੇ ਬਹੁਤੇ ਸਾਥੀ। ਤੇ ਇਸ ਖਬਰ ਤੋਂ ਬਾਅਦ ਪੂਰੇ ਪੰਜਾਬ ਨੂੰ ਪਤਾ ਲੱਗ ਜਾਣਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।